Why is China trying to revive a dormant Lalmonirhat Air Base just twelve kilometers from India's border? It has raised alarm in New Delhi. Positioned near the strategic Siliguri corridor, this development could pose significantly security cha- challenges for India's northeast. China Lalmonirhat Air Base ਹੈ, ਇਹਨੂੰ ਡਿਵੈਲਪ ਕਰ ਰਿਹਾ ਹੈ। ਬੰਗਲਾਦੇਸ਼ ਨੇ ਉਹਨੂੰ ਐਨਗੇਜ ਕੀਤਾ ਹੈ ਔਰ ਪਾਕਿਸਤਾਨੀ ਐਕਸਪਰਟ ਵੀ ਇਹ ਸਾਰੇ ਦੇ ਵਿੱਚ ਦੇਖੇ ਗਏ। Pakistan backs China stance on Arunachal Pradesh amid regional tension. ਅਸੀਂ ਚਾਈਨਾ ਦੀ ਜਿਹੜੀ ਪੋਜੀਸ਼ਨ ਹੈ ਅਰੁਣਾਚਲ ਪ੍ਰਦੇਸ਼ ਜਿਹੜਾ ਕਿ ਜਿਹਨੂੰ
ਅਸਲਾਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਚਾਈਨਾ ਨੇ ਬੰਗਲਾਦੇਸ਼ ਦੇ ਵਿੱਚ ਇੰਡੀਆ ਤੋਂ ਦਸ ਪੰਦਰਾਂ ਕਿਲੋਮੀਟਰ ਦੇ ਫਾਸਲੇ ਤੇ ਲਾਲ ਮਨੀਰਹਾਟ ਬੇਸ ਹੈ, ਉਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਬੇਸ ਤੇ ਨਾ ਸਿਰਫ ਚਾਈਨਾ ਕੰਮ ਫੰਡਿੰਗ ਕਰਦਾ ਪਿਆ, ਬਲਕਿ ਇੱਥੇ ਪਾਕਿਸਤਾਨ ਦੇ ਜਿਹੜੇ ਐਕਸਪਰਟਸ ਨੇ, ਉਹ ਵੀ ਇੱਥੇ ਕੰਮ ਕਰਨ ਜਾ ਰਹੇ ਨੇ। ਤੇ ਇੱਥੇ ਜੀ ਇਹਨਾਂ ਨੂੰ ਵੇਖਿਆ ਗਿਆ ਹੈ, ਇਹਨਾਂ ਤਮਾਮ ਲੋਕਾਂ ਨੂੰ ਇਸ ਬੇਸ ਤੇ 'ਚ, ਤੇ ਇਹਦੀ ਵਜ੍ਹਾ ਤੋਂ ਦਿੱਲੀ ਦੇ ਵਿੱਚ ਖਤਰੇ ਦੀ ਘੰਟੀ ਜਿਹੜੀ ਹੈ ਉਹ ਵੱਜ ਗਈ ਹੈ। ਨਾਲ ਹੀ ਇੱਥੇ ਗੱਲ ਕਰਾਂਗੇ ਅਸੀਂ ਚਿਕਨ ਨੈਕ ਦੀ। ਇੰਡੀਆ ਆਪਣੀ ਜਿਹੜੀ ਨਾਰਥ ਈਸਟ ਦੇ ਨਾਲ ਕਨੈਕਟ ਕਰਦੀ ਹੈ ਇੰਡੀਆ ਨੂੰ। ਇਹ ਚਿਕਨ ਨੈਕ ਜਿਹੜਾ ਪਤਲਾ ਜਿਹਾ ਰਾਸਤਾ ਹੈ ਜਿਹੜਾ ਇੰਡੀਆ ਨੂੰ ਨਾਰਥ ਈਸਟ ਦੇ ਨਾਲ ਕਨੈਕਟ ਕਰਦਾ ਹੈ, ਉਹਨੂੰ ਲੈ ਕੇ ਵੱਡਾ ਖਤਰਾ ਜਿਹੜਾ ਮਹਿਸੂਸ ਹੋਣ ਲੱਗ ਪਿਆ। ਨਾਲ ਇੱਥੇ ਚਾਈਨਾ, ਬੰਗਲਾਦੇਸ਼, ਪਾਕਿਸਤਾਨ ਇਹਨੂੰ ਇਹ ਚੀਜ਼ ਨੂੰ ਲੈ ਕੇ ਇੰਡੀਆ ਨੂੰ, ਜ਼ਾਹਿਰੀ ਜਿਹੀ ਗੱਲ ਹੈ, ਇੰਡੀਆ ਨੂੰ ਇਸ ਚੀਜ਼ ਦਾ ਖੌਫ ਹੈ ਕਿ ਪਾਕਿਸਤਾਨ, ਇੰਡੀਆ ਤੇ ਬੰਗਲਾਦੇਸ਼ ਰਲ ਕੇ ਕਿਤੇ ਇੱਥੇ ਅਟੈਕ ਨਾ ਕਰ ਦੇਣ। ਲੇਕਿਨ ਇੱਥੇ ਜੋ ਚੀਜ਼ ਨਜ਼ਰ ਆਉਂਦੀ ਪਈ ਹੈ ਕਿ ਸਿੱਖ ਜਿਹੜੇ ਨੇ ਚਾਈਨਾ ਨੂੰ ਸਪੋਰਟ ਕਰਦੇ ਪਏ ਨੇ। ਇੱਥੇ ਇਹਨਾਂ ਦੀ ਜਾਨਿਬ ਤੋਂ ਕਿਹਾ ਗਿਆ ਕਿ ਅਸੀਂ ਚਾਈਨਾ ਨੂੰ ਫੁੱਲ ਸਪੋਰਟ ਕਰਨੇ ਆ। ਇੱਥੇ ਅਰੁਣਾਚਲ ਦਾ ਜਿਹੜਾ ਹਿੱਸਾ ਚਾਈਨਾ ਨੇ ਜਿਹਦੇ 'ਤੇ ਕਬਜ਼ਾ ਕੀਤਾ ਹੋਇਆ, ਉਹ ਚਾਈਨਾ ਦਾ ਹੀ ਹੈ। ਜਿਹੜੀ ਸਿੱਖਾਂ ਨੇ ਫੁੱਲ ਸਪੋਰਟ ਸ਼ੋਅ ਕੀਤੀ ਹੈ, ਤੇ ਅੱਗੇ ਜਾ ਕੇ ਲਾਈਕ ਸਿੱਖ ਸਰਦਾਰ, ਪਾਕਿਸਤਾਨ, ਬੰਗਲਾਦੇਸ਼, ਚਾਈਨਾ ਇੱਥੇ ਕੀ ਮਿਲ ਕੇ ਚਿਕਨ ਨੈਕ 'ਤੇ ਅਟੈਕ ਕਰਨਗੇ, ਤੇ ਕੀ ਇੱਥੇ ਇੰਡੀਆ ਦੇ ਟੁਕੜੇ ਟੁਕੜੇ ਕਿੰਝ ਹੋਣ ਵਾਲੇ ਨੇ? ਅਜੇ ਤੁਹਾਡੇ ਨਾਲ ਬਹੁਤ ਅਹਿਮ ਰਿਪੋਰਟ ਸ਼ੇਅਰ ਕਰਾਂਗੇ। ਰਿਪੋਰਟ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ video.
Why is China trying to revive a dormant Lalmonirhat Air Base just twelve kilometers from India's border?
It has raised alarm in New Delhi.
ਥੋੜ੍ਹਾ left ਹੈ।
Positioned near the strategic Siliguri corridor, this development could pose significantly security cha- challenges for India's northeast. China Lalmonirhat airbase ਹੈ, ਇਹਨੂੰ ਡਿਵੈਲਪ ਕਰ ਰਿਹਾ ਹੈ। ਬੰਗਲਾਦੇਸ਼ ਨੇ ਉਹਨੂੰ ਐਨਗੇਜ ਕੀਤਾ ਹੈ ਔਰ ਪਾਕਿਸਤਾਨੀ ਐਕਸਪਰਟ ਵੀ ਇਹ ਸਾਰੇ ਦੇ ਵਿੱਚ ਦੇਖੇ ਗਏ। Pakistan backs China stance on Arunachal Pradesh amid regional tension. ਅਸੀਂ ਚਾਈਨਾ ਦੀ ਜਿਹੜੀ ਪੋਜੀਸ਼ਨ ਹੈ ਅਰੁਣਾਚਲ ਪ੍ਰਦੇਸ਼, ਜਿਹੜਾ ਕਿ ਜਿਹਨੂੰ ਕਿ ਚੀਨ ਵਾਲੇ ਸਾਊਥ ਤਿੱਬਤ ਕਹਿੰਦੇ ਨੇ, ਅਸੀਂ ਫੁੱਲੀ ਸਪੋਰਟ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਅਰੁਣਾਚਲ ਪ੍ਰਦੇਸ਼ ਹੈ, ਇਹ ਚਾਈਨਾ ਦਾ ਹੈ।
Viewers, welcome back on program. So viewers, second segment ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਮੀਡੀਆ ਰਿਪੋਰਟਾਂ ਅਨੁਸਾਰ ਭਾਰਤ ਦੇ ਉੱਤਰ ਪੂਰਬ ਵਿੱਚ ਸਿਲੀਗੁੜੀ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਲਾਲ ਮੋਨੀਹਟ ਏਅਰ ਬੇਸ ਨੂੰ ਚੀਨ, ਪਾਕਿਸਤਾਨ ਤੇ ਬੰਗਲਾਦੇਸ਼ ਵੱਲੋਂ ਡਿਵੈਲਪ ਕੀਤਾ ਜਾ ਰਿਹਾ ਹੈ। ਸੋ ਇਸ ਏਅਰ ਬੇਸ ਬੰਗਲਾਦੇਸ਼ ਵਿੱਚ ਸਥਿਤ ਹੈ ਜਿਹੜਾ ਸੋ ਅਤੇ ਸੈਕੰਡ ਵਰਲਡ ਵਾਰ ਵੇਲੇ ਬ੍ਰਿਟਿਸ਼ ਨੇ ਇਸ ਦੀ ਵਰਤੋਂ ਕੀਤੀ ਸੀ ਔਰ ਅਚਾਨਕ ਇਸ ਏਅਰ ਬੇਸ ਨੂੰ ਡਿਵੈਲਪ ਕਰਨ ਤੇ ਭਾਰਤ ਨੂੰ ਵਕਤ ਪਾ ਦਿੱਤਾ ਹੈ ਔਰ ਕਿਉਂਕਿ ਇਸ ਨਾਲ ਕਿਸੇ ਵੇਲੇ ਵੀ ਸਿਲੀਗੁੜੀ ਨੂੰ, ਜਿਸ ਨੂੰ ਚਿਕਨ ਨੈਕ ਕਿਹਾ ਜਾਂਦਾ ਹੈ, ਭਾਰਤ ਤੋਂ ਵੱਖ ਕੀਤਾ ਜਾ ਸਕਦਾ ਹੈ ਔਰ ਜਿਸ ਨਾਲ ਭਾਰਤ ਦੇ ਉੱਤਰ ਪੂਰਬ ਦੀਆਂ ਅੱਠ ਸਟੇਟਾਂ ਨਾਲ ਕਨੈਕਸ਼ਨ ਜਿਹੜਾ ਬਿਲਕੁਲ ਕੱਟਿਆ ਜਾਵੇਗਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅ, ਚਾਈਨਾ ਦੀ ਜਦੋਂ ਅਸੀਂ ਹਿਸਟਰੀ ਵੱਲ ਵੀ ਦੇਖਦੇ ਹਾਂ ਔਰ ਮੇਰੇ ਮਿੱਤਰ ਮਿਸਟਰ ਸ਼ੇਖ, ਅਠਾਰਾਂ ਸਾਲ ਸਾਡੇ ਨਾਲ ਉਹਨਾਂ ਦੀਆਂ ਸਾਂਝਾਂ ਰਹੀਆਂ, ਹੁਣ ਇਸ ਦੁਨੀਆ 'ਚ ਨਹੀਂ ਨੇ। ਅ, ਉਹਨਾਂ ਦੇ ਫਾਦਰ ਤਾਜੁਦੀਨ ਉਹਨਾਂ ਦਾ ਨਾਂ ਸੀ ਔਰ ਉਹਨਾਂ ਨੇ ਅ, ਜਦੋਂ ਚਾਈਨਾ ਮਾਓ ਤੁੰਗ ਨੇ ਔਰ ਚੌ ਐਨ ਲਾਈ ਨੇ ਆਪਣੇ ਰੈਵੋਲੂਸ਼ਨ ਤੋਂ ਬਾਅਦ ਆਪਣਾ ਸਿੱਕਾ ਜਮਾਇਆ ਉੱਨੀ ਸੌ ਅਠਤਾਲੀ ਦੇ ਵਿੱਚ, ਉਦੋਂ ਕੈਪੀਟਲ ਨੈਨਕਿੰਗ ਸੀ।
ਹੂੰ
ਸੋ ਅ, ਸ਼ੇਖ ਸਾਹਿਬ ਦੱਸਦੇ ਸੀ ਕਿ ਉਹਨਾਂ ਦੇ ਫਾਦਰ ਤਾਜੁਦੀਨ ਜਿਹੜੇ ਨੇ, ਉਹਨਾਂ ਨੇ ਹੀ ਬਾਕੀ ਅ, ਜਿਹੜਾ ਉੱਥੇ ਪਹਿਲਾ ਪਾਕਿਸਤਾਨ ਦਾ ਜਿਹੜਾ ਅ, ਉਹਨਾਂ ਦਾ ਡਿਪਲੋਮੈਟਿਕ ਆਫਿਸ ਹੈ, ਉਹ ਖੋਲ੍ਹਿਆ ਸੀ। ਉਸ ਤੇ ਇੰਚਾਰਜ ਸੀ ਜਾਂ ਸਬ ਇੰਚਾਰਜ ਸੀ ਤਾਜੁਦੀਨ ਕਰਕੇ।
ਹੂੰ
ਔਰ ਜਿਵੇਂ ਸ਼ੇਖ ਸਾਹਿਬ ਦੇ ਮਾਤਾ ਜੀ ਬਹੁਤ ਬਚਪਨ ਦੇ ਵਿੱਚ ਹੀ ਚੜ੍ਹਾਈ ਕਰ ਗਏ ਸੀ ਤੇ ਉਹ ਕਹਿਣ ਲੱਗੇ ਵੀ ਮੇਰੇ ਫਾਦਰ ਚਾਈਨੀਜ਼ ਵੀ ਬਹੁਤ ਵਧੀਆ ਬੋਲਦੇ ਸੀ ਔਰ ਫਿਰ ਉਹਨਾਂ ਦੀ ਜਿਹੜੀ ਸਟੈਪ ਮਦਰ ਸੀ, ਉਹ ਵੀ ਚਾਈਨੀਜ਼ ਲੇਡੀ ਸੀ।
ਹੂੰ
ਸੋ ਜਿੰਨਾ ਕੁ ਬਾਅਦ ਦੇ ਵਿੱਚ ਜਿੰਨਾ ਕੁ ਅਸੀਂ ਪੜ੍ਹਿਆ ਜਾਂ ਦੂਜਾ, ਪਰ ਕਈ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸ਼ੇਖ ਸਾਹਿਬ ਦੇ ਸਾਥ ਚੋਂ ਸਾਨੂੰ ਚਾਈਨਾ ਬਾਰੇ ਜਾਂ ਉਹਨਾਂ ਦੇ ਲੋਕਾਂ ਬਾਰੇ, ਜਿਵੇਂ ਉਹਨਾਂ ਨੇ ਕਹਿਣਾ ਵੀ ਦੇਖੋ, ਉਹ ਭਾਵੇਂ ਹਰ ਚੀਜ਼ ਉਹ ਜਿਹੜੀ ਉੱਡਦੀ ਹੈ ਹਵਾ 'ਚ, ਜ਼ਮੀਨ ਤੇ ਦੌੜਦੀ ਹੈ, ਪਾਣੀ 'ਚ ਤੈਰਦੀ ਹੈ, ਉਹ ਟੇਬਲ ਤੇ ਲੈ ਆਉਂਦੇ ਨੇ, ਪਰ ਉਹਨਾਂ ਨੂੰ ਦਹੀਂ ਚੰਗਾ ਨਹੀਂ ਲੱਗਦਾ।
ਹੂੰ
ਦਹੀਂ ਖਾਣ ਵੇਲੇ ਉਹ ਨੱਕ ਫੜ ਲੈਂਦੇ ਨੇ, ਦਹੀਂ 'ਚ ਉਹਨਾਂ ਨੂੰ ਮੁਸ਼ਕ ਆਉਂਦੀ ਹੈ।
ਹੂੰ ਹੂੰ
ਇਸੇ ਤਰ੍ਹਾਂ ਜਿਵੇਂ ਬੇਸ਼ੱਕ ਮਾਓ ਜ਼ੇ ਤੁੰਗ ਜਾਂ ਦੂਸਰੇ ਦੇ ਥੱਲੇ ਜਿਹੜੇ ਨੇ ਉਹਨਾਂ ਦੀ ਵਿਚਾਰਧਾਰਾ ਕਮਿਊਨਿਸਟ ਵਿਚਾਰਧਾਰਾ ਹੋਈ, ਲੇਕਿਨ ਉਹਨਾਂ ਦੀ ਸਿਵਲਾਈਜੇਸ਼ਨ ਦੇ ਵਿੱਚ, ਉਹਨਾਂ ਦੀ ਸਭਿਅਤਾ ਦੇ ਵਿੱਚ ਕਨਫਿਊਸ਼ੀਅਸ ਔਰ ਜਿਹੜੇ ਪੁਰਾਣੇ ਸਿਆਣੇ ਲੋਕ ਨੇ ਉਹਨਾਂ ਦੀ ਵਿਜ਼ਡਮ ਉਹ ਪ੍ਰਵੇਲ ਕਰਦੀ ਹੈ। ਉਹ ਇੱਕ ਆਪਣੇ ਆਪ ਦੇ ਵਿੱਚ ਅਣਲਿਖਤ ਪਾਰਟ ਹੈ ਜਿਹੜਾ ਉਹਨਾਂ ਦੇ, ਜਿਹਦੇ ਚੋਂ ਓਬੀਡੀਐਂਸ ਇੱਕ ਬਹੁਤ ਵੱਡੀ, ਉਹਨਾਂ ਨੇ ਕਿਹਾ ਜੇ ਵੀ ਚਾਈਨੀ ਚੀਨਾ ਜਿਹੜਾ ਹੈ ਉਹ ਅਥਾਰਟੀ ਨੂੰ ਝੁਕਦਾ ਹੈ, ਓਬੀਡੀਐਂਸ ਹੈ, ਕਿਉਂਕਿ ਇਹ ਉਹਨਾਂ ਦੇ ਸੰਸਕਾਰਾਂ ਦਾ ਜਾਂ ਦੂਸਰੇ ਦਾ ਜਿਹੜਾ ਹਿੱਸਾ ਹੈ।
ਹੂੰ ਹੂੰ
ਔਰ ਇਸੇ ਤਰ੍ਹਾਂ ਜਦੋਂ ਉਹਨਾਂ ਨੇ ਕਿਹਾ ਵੀ ਉਹ ਆਪਣੇ ਆਪ ਨੂੰ ਮਿਡਲ ਕਿੰਗਡਮ ਕਹਿੰਦੇ ਨੇ, ਉਹਨੂੰ ਮਿਡਲ ਕਿੰਗਡਮ ਦਾ ਮਤਲਬ ਇਹ ਹੈ ਕਿ between the heaven and the earth ਜਿਹੜੀ ਹੈ ਉਹਨਾਂ ਦੀ ਹੋਂਦ ਹੈ।
ਹੂੰ
ਬਾਕੀ ਉਹਨਾਂ ਦੀ ਜ਼ਬਾਨ ਜਿਹੜੀ ਉਹਨਾਂ ਦਾ ਅਲਫਾਬੈਟ ਹੈ ਉਹ ਕੋਈ ਲਫ਼ਜ਼ ਨਹੀਂ ਨੇ, ਤਿੰਨ ਹਜ਼ਾਰ ਕੇ ਤੋਂ ਵੀ ਜ਼ਿਆਦਾ ਕਿੰਨੇ ਇਮੇਜਿਸ ਨੇ, ਇਮੇਜਿਸ ਦੇ ਨਾਲ ਔਰ ਕਿੰਨੀਆਂ ਕਾਢਾਂ ਉਹਨਾਂ ਨੇ ਹਿਸਟਰੀ ਦੇ ਵਿੱਚ।
ਹੂੰ
ਚਾਈਨੀਜ਼ ਸਿਵਲਾਈਜੇਸ਼ਨ ਪੰਜ ਹਜ਼ਾਰ ਸਾਲ ਪੁਰਾਣੀ, ਪੇਪਰ ਉਹਨਾਂ ਨੇ ਕੱਢਿਆ, ਪ੍ਰਿੰਟਿੰਗ ਪ੍ਰੈਸ ਉਹਨਾਂ ਨੇ ਕੱਢਿਆ, ਸਮੁੰਦਰਾਂ 'ਚ ਕੰਪੈਸ ਉਹਨਾਂ ਨੇ ਕੱਢੀ, ਗਨ ਪਾਊਡਰ ਉੱਥੋਂ ਚੰਗੇਜ਼ ਖਾਂ ਲੈ ਕੇ ਆਇਆ ਔਰ ਦੂਸਰਾ ਔਰ ਬਾਰਿੰਗ ਇਹ ਜਿਹੜੀ ਸੈਂਚੁਰੀ ਆਫ ਸ਼ੇਮ ਜਿਹੜੀ ਉੱਨੀਵੀਂ ਸਦੀ ਔਰ ਵੀਹਵੀਂ ਸਦੀ ਦਾ ਇੱਕ ਹਿੱਸਾ ਹੈ, ਉਸ ਨੂੰ ਛੱਡ ਕੇ ਜਿਹੜੀ ਚਾਈਨੀਜ਼ ਤੁਸੀਂ ਉਹਨਾਂ ਦੀਆਂ ਡਾਇਨੈਸਟੀਜ਼ ਦੇਖੋ, ਸੁੰਗ ਡਾਇਨੈਸਟੀ ਤੋਂ ਲੈ ਕੇ ਦੂਸਰੇ ਤੀਸਰੇ, ਪੋਲਟਰੀ ਹੁਣ ਉਹ ਜਿਹੜੀ ਉਹ ਮਿੱਟੀ ਹੈ, ਕਲੇ ਹੈ ਉਹਨਾਂ ਦੀ, ਚਾਈਨੀਜ਼ ਕਲੇ ਉਹਨੂੰ ਕਹਿੰਦੇ ਨੇ, ਕਿਸ ਕਿਸਮ ਦੀਆਂ ਪਿਰਚ ਪਿਆਲੀਆਂ, ਉਹਨਾਂ ਦਾ ਆਰਟ, ਉਹਨਾਂ ਦਾ ਪ੍ਰਾਈਡ ਔਰ ਆਪਣੀ ਕਿਸਮ ਦਾ ਔਰ ਸੁਭਾਅ ਕਰਕੇ।
ਹੂੰ ਹੂੰ
ਜਾਂ ਹੁਣ ਚਾਈਨੀਜ਼, ਹਾਲਾਂ ਇਹ ਜਦੋਂ ਕੋਲੰਬਸ ਦਾ ਅਮਰੀਕਾ ਲੱਭਣ ਦੀ ਗੱਲ ਹੁੰਦੀ ਹੈ, ਇਸ ਨੂੰ ਵੀ ਇੱਕ ਅਕਾਊਂਟ ਡਿਸਪਿਊਟ ਕਰਦਾ ਕਿ ਉਸ ਤੋਂ ਪਹਿਲਾਂ ਇੱਕ ਚਾਈਨੀਜ਼ ਜਿਹੜਾ ਨੇਵਲ ਕਮਾਂਡਰ ਸੀ ਉਹ ਉਸ ਨੇ ਅਮਰੀਕਨ ਸ਼ੋਰਸ ਨੂੰ ਲੱਭਿਆ ਸੀ, ਪਰ ਇਹ ਇੱਕ ਵੱਖਰੀ ਡਿਬੇਟ ਹੈ, ਉਹਦੇ 'ਚ ਮੈਂ ਨਹੀਂ ਜਾਵਾਂਗਾ।
ਹੂੰ
ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਚਾਈਨਾ ਦਾ ਓਵਰਆਲ ਪਾਰਟ ਐਕਸਪੈਂਸ਼ਨਿਸਟ ਨਹੀਂ ਨੇ। ਚਾਈਨਾ ਦਾ ਇਹ ਨਹੀਂ ਹੈ, ਹੁਣ ਜਿਵੇਂ ਅਸੀਂ ਯੂਰਪ 'ਚੋਂ ਕਿਤੇ ਨੈਪੋਲੀਅਨ ਬੋਨਾਪਾਰਟ ਦੇਖਦੇ ਹਾਂ, ਕਿਤੇ ਜਿਹੜਾ ਉਹ ਢਾਈ ਹਜ਼ਾਰ ਸਾਲ ਪਹਿਲਾਂ ਸਿਕੰਦਰ ਦੇਖਦੇ ਹਾਂ, ਅਲੈਗਜ਼ੈਂਡਰ ਜਾਂ ਪਰਸ਼ੀਆ ਜਾਂ ਅਰੇਬੀਅਨ ਜਿਹੜਾ ਆਟੋਮੈਨ ਐਮਪਾਇਰ, ਚਾਈਨੀਜ਼ ਆਪਣੇ ਉਸ ਖਿੱਤੇ ਨੂੰ ਉਹ ਰੱਖਦੇ ਨੇ ਔਰ ਇਸ ਗੱਲ ਨੂੰ ਯਕੀਨੀ ਬਣਾ, ਉਹ ਚਾਈਨੀਜ਼ ਜਿਹੜੇ ਨੇ ਦੁਨੀਆ ਫਤਹ ਕਰਨ ਨਹੀਂ ਨਿਕਲੇ ਕਦੇ ਵੀ।
ਹੂੰ
ਹਾਂ, ਇਹ ਜ਼ਰੂਰ ਹੈ ਵੀ ਜਿਹੜੀਆਂ ਨੇਬਰਿੰਗ ਸਟੇਟਸ ਜਾਂ ਦੂਜੀਆਂ ਨੇ ਜਿਨ੍ਹਾਂ ਨੂੰ ਇੰਡੀਪੈਂਡੈਂਸ ਵੀ, ਜਿਵੇਂ ਹੁਣ ਅੰਗਰੇਜ਼ੀ ਦਾ ਲਫ਼ਜ਼ ਕਾਊ ਟਾਊ ਹੈ, ਕਾਊ ਟਾਊ ਚਾਈਨੀਜ਼ ਮੈਂਡਰਿਨ ਜ਼ਬਾਨ ਚੋਂ ਆਇਆ।
ਹੂੰ
ਹੁਣ ਹੁੰਦਾ ਕੀ ਸੀ ਕਿ ਵੀ ਇਹ ਦੱਸਣ ਦੇ ਲਈ ਕਿ ਵੀ ਜਿਹੜਾ ਵੀ ਫੋਰਨ ਐਮਬੈਸਡਰ ਜਾਂ ਦੂਜਾ ਆਇਆ ਉਹਨੇ ਗੋਡੇ ਟੇਕੇ ਨੇ, ਉਹ ਆਪਣਾ ਗੋਡਿਆਂ ਦੇ ਪਰਨੇ ਬਾਦਸ਼ਾਹ ਦੇ ਸਾਹਮਣੇ ਪੇਸ਼ ਹੁੰਦਾ ਸੀ ਆਪਣਾ ਜਦੋਂ ਪਹਿਲੇ ਕ੍ਰੈਡੈਂਸ਼ੀਅਲਸ ਦੇਣੇ ਨੇ, ਤਾਂ ਉਹਨੂੰ ਉਹ ਤੋਹਫੇ ਦੇ ਕੇ ਭੇਜਦੇ ਸੀ ਕਿ ਬਈ ਠੀਕ ਹੈ।
ਹੂੰ
ਸੋ ਇਹ ਕਾਊਟਾਊ ਟਰਮ ਵੀ ਕਿ ਵੀ ਗੋਡੇ ਲਵਾਣੇ, ਸਾਡੇ ਵੀ ਕਹਿੰਦੇ ਨੇ ਵੀ ਇੱਕ ਵਾਰੀ ਤਾਂ ਗੋਡਾ ਲਵਾਉਣਾ ਹੀ ਹੈ, ਹਨਾ।
ਹੂੰ ਹੂੰ
ਸੋ ਇਸ ਕਿਸਮ ਦਾ ਉਹਨਾਂ ਦਾ ਪਾਰਟ। ਹਾਂ, ਜਦੋਂ ਚਾਈਨੀਜ਼ ਚਾਈਨਾ ਨੂੰ ਇਸ ਕਿਸਮ ਦਾ ਵੰਗਾਰਿਆ ਜਾਏ, ਹੁਣ ਉੱਥੇ ਉਹ ਉਹਨਾਂ ਨੇ ਨਾ ਉਹ ਚਰਚ ਬਣਨ ਦੇਣ, ਨਾ ਮੰਦਰ ਬਣਨ ਦੇਣ, ਨਾ ਜੋ ਮੁਸਲਮਾਨਾਂ ਦੇ ਨਾਲ ਵੀ ਕਰਦੇ ਨੇ ਉਹਨੂੰ ਅਸੀਂ ਕੰਡੈਮ ਹੀ ਕਰਦੇ ਹਾਂ ਜੋ ਸਿੰਕਿਆਂਗ ਜਾਂ ਦੂਜੇ 'ਚ।
ਹੂੰ
ਲੇਕਿਨ ਕਿਉਂਕਿ ਉਹਨਾਂ ਨੇ ਦੇਖਿਆ ਵੀ ਕਿਵੇਂ ਕ੍ਰਿਸਚੀਅਨਿਟੀ ਦਾ ਸਹਾਰਾ ਲੈ ਕੇ ਜਾਂ ਦੂਜੇ ਜਿਹੜੀ ਸੈਂਚੁਰੀ ਆਫ ਸ਼ੇਮ ਜਿਹਨੂੰ ਉਹ ਕਹਿੰਦੇ ਨੇ, ਇਸ ਲਈ ਉਹਨਾਂ ਨੂੰ ਜਦੋਂ ਵੀ ਇਸ ਗੱਲ ਦਾ ਕਿਤੇ ਵੀ ਸ਼ੱਕ ਸ਼ੁਬਾ ਹੋ ਜਾਏ ਕਿ ਵੀ ਇਹ ਜਿਹੜੇ ਨੇ ਉਹ ਫੋਰਨ ਹੱਥਾਂ 'ਚ ਖੇਡ ਰਹੇ ਨੇ, ਉਹ ਫਿਰ ਜ਼ਾਲਮਾਨਾ ਅੰਦਾਜ਼ ਦੇ ਵਿੱਚ ਪੇਸ਼ ਆਉਂਦੇ ਨੇ।
ਹੂੰ
ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਜਦੋਂ ਇਹ ਪੋਲਰਾਈਜੇਸ਼ਨ ਸ਼ੁਰੂ ਹੋਈ ਜਾਂ ਚਾਈਨਾ ਜਿਹੜਾ ਹੈ ਉਹ ਐਜ਼ ਏ ਮਿਲਟਰੀ ਔਰ ਇਕਨੋਮਿਕਲ ਪਾਵਰ ਖੜਾ ਹੋਣਾ ਸ਼ੁਰੂ ਹੋਇਆ ਇੱਕ ਸਟੇਜ ਦੇ ਉੱਤੇ, ਤਾਂ ਟੋਟਲੀ ਕੱਟ ਆਫ ਸੀ ਦੁਨੀਆ ਤੋਂ ਉੱਨੀ ਸੌ ਅਠਤਾਲੀ ਤੋਂ ਬਾਅਦ ਕਿੰਨੀ ਦੇਰ ਪਤਾ ਹੀ ਨਹੀਂ ਸੀ। ਨਿਕਸਨ ਦੇ ਵੇਲੇ ਪਾਕਿਸਤਾਨ ਦੇ ਜ਼ੁਲਫਿਕਾਰ ਅਲੀ ਭੁੱਟੋ ਦੀ ਮਦਦ ਨਾਲ ਆਊਟਰੀਚ ਹੋਇਆ ਔਰ ਚਾਈਨਾ ਨੂੰ ਰੈਕਗਨਾਈਜ਼ ਕੀਤਾ, ਯੂ ਐਨ ਸਿਕਿਉਰਿਟੀ ਕਾਉਂਸਲ 'ਚ ਲਿਆਂਦਾ ਗਿਆ।
ਹੂੰ
ਚਿਆਂਗ ਕਾਈ ਸ਼ੇਕ ਦਾ ਤਾਈਵਾਨ, ਜਿਹਨੂੰ ਚਾਈਨਾ ਕਿਸੇ ਵੇਲੇ ਵੀ ਜਿਹੜਾ ਹੜੱਪ ਸਕਦਾ ਵਾਪਸ, ਉਹ ਸਾਰਿਆਂ ਨੂੰ ਉਹਨਾਂ ਨੇ ਬਾਹਰ ਕੱਢਿਆ, ਜਿਹੜਾ ਸਿਕਿਉਰਿਟੀ ਕਾਉਂਸਲ ਚਾਈਨਾ ਆਇਆ।
ਹੂੰ
ਔਰ ਇਵੇਂ ਜਿਹੜਾ ਔਰ ਚਾਈਨਾ ਦੀ ਇਹ ਪਹਿਲੀ ਕੰਡੀਸ਼ਨ ਸੀ ਕਿ ਵੀ ਇਹ ਤਾਈਵਾਨ ਨੂੰ ਤੁਸੀਂ ਕੋਈ ਮਾਨਤਾ ਨਹੀਂ ਦਿਓਗੇ ਔਰ ਤਿੱਬਤ ਦੇ ਉੱਤੇ ਸਾਡੀ ਮੁਕੰਮਲ ਸੋਵਰਨਿਟੀ।
ਹੂੰ
ਉਹ ਅਮਰੀਕਾ ਨੇ ਵੀ ਮੰਨਿਆ ਹੋਇਆ, ਇੰਡੀਆ ਨੇ ਵੀ ਵਾਜਪਾਈ ਦੇ ਵੇਲੇ ਮੰਨਿਆ ਹੋਇਆ ਕਿ ਭਾਈ ਅਸੀਂ ਇਸ ਦੀ ਪੂਰੀ ਸੋਵਰਨਿਟੀ ਮੰਨਦੇ।
ਹੂੰ
ਹੁਣ ਇਹ ਬੈਕਗ੍ਰਾਉਂਡ ਇਸ ਲਈ ਜ਼ਰੂਰੀ ਹੈ ਕਿ ਜਦੋਂ ਹੁਣ ਨਵੇਂ ਦੁਸ਼ਮਣ ਤੈਅ ਹੋਏ ਵੈਸਟਰਨ ਪਾਵਰਸ ਦੇ ਇਨ ਜਨਰਲ ਔਰ ਅਮਰੀਕਾ ਦੇ ਇਨ ਪਾਰਟਿਕੂਲਰ, ਸੋ ਚਾਈਨਾ ਦਾ ਮਿਲਟਰੀ ਔਰ ਇਕਨੋਮਿਕਲ ਮਾਈਟ ਇੱਕ ਵੱਡਾ ਖਤਰਾ ਉਹਨਾਂ ਦੀ। ਜੇ ਅਮਰੀਕਾ ਦੀ ਇਕਨੋਮੀ ਉਨੱਤੀ ਟ੍ਰਿਲੀਅਨ ਡਾਲਰ ਦੇ ਨੇੜੇ ਤੇੜੇ ਆ, ਚਾਈਨੀਜ਼ ਤੇਈ ਚੌਵੀ ਦੇ ਨੇੜੇ ਪਹੁੰਚ ਗਏ।
ਹੂੰ
ਪ੍ਰੋਡਕਸ਼ਨ ਦੁਨੀਆ ਦੀ ਜਿਹੜੀ ਹੈ ਉਹ ਵੱਡੀ ਮਾਤਰਾ ਚ ਉੱਥੋਂ ਹੀ ਜਿਹੜਾ ਹੈ, ਔਰ One Belt One Road Initiative ਦੇ ਥੱਲੇ ਆਲਮੋਸਟ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਮੁਲਕਾਂ ਨੇ ਉਹਦੇ ਤੇ ਦਸਤਖਤ ਕੀਤੇ ਹੋਏ ਨੇ।
ਹੂੰ
ਸੋ ਉਸ ਸਾਰੇ ਚ ਫਿਰ ਪ੍ਰੈਜ਼ੀਡੈਂਟ ਟਰੰਪ ਦੀ ਪਹਿਲੀ ਟਰਮ ਵੇਲੇ ਕੁਆਡ, ਜਿਹਨੂੰ ਚਾਈਨਾ ਨੇ ਵੀ ਔਰ ਰਸ਼ੀਆ ਨੇ ਵੀ ਏਸ਼ੀਆਜ਼ ਨੈਟੋ ਕਿਹਾ, ਜਿਹਦੇ ਚ ਇੰਡੀਆ ਬੜਾ ਖੁਸ਼ੀ-ਖੁਸ਼ੀ ਦਾਖਲ ਹੋਇਆ ਆਸਟ੍ਰੇਲੀਆ ਦੇ ਨਾਲ ਔਰ ਜਾਪਾਨ ਦੇ ਨਾਲ ਔਰ ਜ਼ਾਹਰ ਹੈ ਅਮਰੀਕਾ ਦੇ ਨਾਲ।
ਹੂੰ
ਹਾਲਾਂਕਿ ਬਾਅਦ ਚ ਉਹਨਾਂ ਨੂੰ ਇੰਡੀਆ ਨੂੰ ਪਾਸੇ ਰੱਖ ਕੇ ਫਿਰ ਔਕਸ ਬਣਾਇਆ, ਜਿਹਦੇ ਚ ਆਸਟ੍ਰੇਲੀਆ, ਯੂਕੇ ਔਰ ਯੂ ਐਸ ਸੀ।
ਹੂੰ ਹੂੰ
ਸੋ ਚਾਈਨਾ ਨੇ ਰਿਪੀਟਡਲੀ ਇੰਡੀਆ ਨੂੰ ਵਾਰਨ ਵੀ ਕੀਤਾ ਟਾਈਮ ਟੂ ਟਾਈਮ। ਬਾਹਠ ਵੇਲੇ ਵੀ, ਉਹ ਵੀ ਨਹਿਰੂ ਦੀ ਦਿਲਵਧੀ ਸੀ ਜਿਹਨੂੰ ਚੀਨ ਨੇ ਉਹਦਾ ਮੂੰਹ ਮੋੜਿਆ, ਜਿਹੜਾ ਮੂੰਹ ਭੰਨਿਆ। ਉਹਨਾਂ ਨੇ ਕਿਹਾ ਸੀ ਕਿ ਵੀ ਸੈਟਲ ਕਰ ਲਓ, ਇਹ ਜਿਹੜੀ ਅੰਗਰੇਜ਼ਾਂ ਨੇ ਮੈਕਮੋਹਨ ਲਾਈਨ ਖਿੱਚੀ ਹੋਈ ਹੈ ਇਹਨੂੰ ਅਸੀਂ ਉਦੋਂ ਵੀ ਨਹੀਂ ਸੀ ਮੰਨਿਆ, ਭਾਵੇਂ ਗੁਲਾਮੀ ਦੀ ਹਾਲਤ ਵਾਂਗ ਹੀ ਉਹਨਾਂ ਦੇ ਐਮਪਰਰ ਸੀ, ਉਹਨਾਂ ਨੇ ਕਿਹਾ ਅਸੀਂ ਨਹੀਂ ਮੰਨਦੇ। ਪਰ ਨਹਿਰੂ ਜਿਹਨੇ ਗੋਆ ਲਿਆ ਸੀ, ਹੈਦਰਾਬਾਦ ਪਹਿਲਾਂ ਲੈ ਲਿਆ ਸੀ, ਉਹ ਸਮਝਦੇ ਸੀ ਅਸੀਂ ਬਹੁਤ ਵੱਡੀ ਫੌਜ ਆ, ਉਹਨੂੰ ਚੁੱਕ ਕੇ ਉਹ ਮਾਰਿਆ ਚਾਈਨਾ ਨੇ ਔਰ ਆਪਣੀ ਮਰਜ਼ੀ ਨਾਲ ਹੀ ਉਹਨਾਂ ਨੇ ਸੀਜ਼ ਫਾਇਰ ਕੀਤਾ।
ਹੂੰ
ਫਿਰ ਇਹਨਾਂ ਨੇ ਜਦੋਂ ਮੋਦੀ ਦੇ ਨਾਲ ਜਾਂ ਦੂਜੇ ਵੀ ਉਹ ਪੀਂਘਾਂ ਪੂੰਘਾਂ ਝੂਟੀਆਂ ਇੱਧਰ ਉੱਧਰ ਆਇਆ ਸ਼ੀ ਜਿਨਪਿੰਗ, ਉਹਨੇ ਕਿਹਾ ਕਿ ਬਈ ਥੋੜਾ ਆਪਣਾ ਕਰੋ, ਇਹਨੂੰ ਨਿਬੇੜੋ ਇਹ ਸਾਰਿਆਂ ਨੂੰ।
ਹੂੰ
ਔਰ ਇਹਨਾਂ ਨੇ ਕਿਤੇ ਕੁਆੜ 'ਚ ਵੜ ਗਏ, ਕਿਤੇ ਕੋਈ ਹੋਰ ਕਰ ਲਿਆ। ਫਿਰ ਅਸੀਂ ਉਧਰ ਕੋਵਿਡ ਆਇਆ ਹੋਇਆ ਸੀ ਤੇ ਉਧਰ ਜੂਨ ਅਪ੍ਰੈਲ ਤੋਂ ਜੂਨ ਦੋ ਹਜ਼ਾਰ ਵੀਹ ਦੇ ਵਿਚਾਲੇ ਗਲਵਾਨ ਵੈਲੀ ਦੇ ਵਿੱਚ ਚਾਈਨਾ ਨੇ ਥੱਪੜਾਂ ਦੇ ਨਾਲ, ਮੁੱਕਿਆਂ ਨਾਲ ਤੇ ਸੋਟੀਆਂ ਦੇ ਨਾਲ ਇਹਨਾਂ ਦੇ ਵੀਹ ਮਾਰ ਕੇ ਜਿਹੜਾ ਕੋਈ ਗੋਲੀ ਨਹੀਂ ਚਲਾਈ ਔਰ ਇਹਨਾਂ ਨੂੰ ਦੱਸਦਾ।
ਹੂੰ
ਔਰ ਜੇ ਇਹਨਾਂ ਦੇ ਆਈਡੀਆਲੌਗ ਸੁਬਰਾਮਨੀਅਮ ਸਵਾਮੀ ਦਾ ਬਿਆਨ ਦੇਖੋ ਤੇ ਉਹ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਸਕੁਅਰ ਕਿਲੋਮੀਟਰ ਟੈਰੀਟਰੀ ਉਹ ਗਲਵਾਨ ਵੈਲੀ ਏਰੀਆ 'ਚ ਹੋਏ, ਡੈਪਸਾਂਗ ਹੋਏ, ਡੈਪਚੌਂਗ ਹੋਏ, ਉਹ ਇੰਡੀਆ ਦੀ ਚੀਨ ਨੇ ਖੋਹੀ ਹੈ ਔਰ ਉਹਨਾਂ ਦੇ ਜਿਹੜੇ ਪੈਟਰੋਲਿੰਗ ਪੁਆਇੰਟ ਨੇ ਉਹ ਅੱਗੇ ਤੋਂ ਅੱਗੇ ਆਉਂਦੇ ਚਲੇ ਗਏ।
ਜੀ। ਹੂੰ
ਹੁਣ ਇਸ ਸਾਰੇ 'ਚ ਕਿਉਂਕਿ ਮੋਦੀ ਐਂਡ ਕੰਪਨੀ ਨੇ ਟੋਟਲੀ ਜਿਹੜਾ ਉਹ ਅਮਰੀਕਾ ਦੇ ਅਲਾਇੰਸ 'ਚ ਸ਼ਾਮਲ ਹੋਣ ਦਾ ਇੰਡੋ ਪੈਸੀਫਿਕ ਕਹਿਣ ਲੱਗ ਗਏ, ਉੱਤੇ ਵੀ ਚਾਈਨਾ ਨੇ ਇਤਰਾਜ਼ ਕੀਤਾ ਵੀ ਏਸ਼ੀਆ ਪੈਸੀਫਿਕ ਹੈ, ਇੰਡੋ ਪੈਸੀਫਿਕ ਕਿੱਥੋਂ ਬਣ ਗਿਆ ਹੈ?
ਹੂੰ
ਵੀ ਉਸ ਸਾਰੇ ਨੂੰ ਉਹਨਾਂ ਨੂੰ ਚੰਬੜਾਉਣ ਦੀ ਲਾਈਨ। ਔਰ ਦੂਸਰਾ ਉਹਦਾ ਨਤੀਜਾ ਹੈ ਵੀ ਚਾਈਨਾ ਔਰ ਔਰ ਕਸ਼ਮੀਰ ਦਾ ਜ਼ਿਕਰ ਅਸੀਂ ਕੀਤਾ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜਦੋਂ ਲਦਾਖ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉੱਥੇ ਬਹਿ ਗਏ, ਉਦੋਂ ਚਾਈਨਾ ਨੇ ਪਾਕਿਸਤਾਨ ਦੇ ਨਾਲ ਫਿਰ ਇੱਕ ਸਟੈਪ ਅੱਗੇ ਜਾ ਕੇ ਨਾ ਸਿਰਫ ਜੋ ਚੱਲ ਰਹੀ ਉਹਨਾਂ ਦੀ ਦੋਸਤੀ ਸੀ ਮਿਲੀਟੈਰਲੀ, ਫਿਰ ਜਿਵੇਂ ਉਹਨਾਂ ਦੇ ਨਿਊਟਰਲ ਐਕਸਪਰਟ ਇਹ ਕਹਿਣਗੇ ਕਿ ਹੁਣ ਜਦੋਂ ਵੀ ਇੰਡੀਆ ਦਾ ਕੋਈ ਕਨਫਲਿਕਟ ਹੋਏਗਾ, ਉਹ ਇਕੱਲਾ ਪਾਕਿਸਤਾਨ ਨਾਲ ਲੜਾਈ ਨਹੀਂ ਹੈ, ਉਹ ਚਾਈਨਾ ਔਰ ਪਾਕਿਸਤਾਨ ਦੋਨਾਂ ਨਾਲ ਹੋਏਗੀ।
ਹੂੰ
ਔਰ ਇਹ ਜੋ ਕੁਛ ਅੱਠ, ਨੌ, ਦਸ ਮਈ ਨੂੰ ਹੋਇਆ, ਇਹ ਆਪਣੇ ਆਪ ਦੇ ਵਿੱਚ ਸਬੂਤ ਹੈ ਕਿ ਉਹਦੇ 'ਚ ਚਾਈਨੀਜ਼ ਵੈਪਨਰੀ ਹੋਏ, ਉਹਨਾਂ ਦੀ ਐਕਸਪਰਟੀਜ਼ ਹੋਏ, ਉਹਨਾਂ ਦੀਆਂ ਮਿਸਲਸ ਹੋਣ ਔਰ ਉਸ ਸਾਰੇ ਨੇ ਆਪਣਾ ਜਲਵਾ ਦਿਖਾਇਆ।
ਬਿਲਕੁਲ।
ਹੁਣ ਇਸ ਸਾਰੇ 'ਚ ਚਾਈਨੀਜ਼ ਜਿੱਥੇ ਉਹ ਪ੍ਰੀਐਮਪਟ ਕਰਨ 'ਚ ਯਕੀਨ ਰੱਖਦੇ ਨੇ, ਬਿਆਨਬਾਜ਼ੀਆਂ ਬਹੁਤੀਆਂ ਨਹੀਂ ਕਰਦੇ, ਉਹ ਐਕਸ਼ਨ ਕਰਦੇ ਨੇ।
ਹੂੰ
ਹੁਣ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਵੀ ਉਹਨਾਂ ਨੇ ਦੇਖਿਆ ਵੀ ਇੰਡੀਆ ਨੇ ਅਲਟੀਮੇਟਲੀ, ਜਿਹਨੂੰ ਬਾਰ-ਬਾਰ ਅਮਰੀਕਨ ਕਹਿੰਦੇ ਸੀ ਉਹਨਾਂ ਦੇ ਇਨਸਾਈਡਰ ਕਿ ਜੀ India is as a bulwark against China, ਉਹਨਾਂ ਨੇ ਕਿਹਾ ਪਹਿਲਾਂ ਇਹ ਬੁਲਵਾਕ ਤਾਂ ਭੰਨੋ।
ਹੂੰ ਹੂੰ ਹੂੰ
ਨਾਲ ਦੀ ਨਾਲ ਬੰਗਲਾਦੇਸ਼ ਦੀ ਜਿਹੜੀ ਤਬਦੀਲੀ ਹੋਈ, ਹਾਲਾਂ ਮੇਰਾ ਪਹਿਲਾ ਇੰਪ੍ਰੈਸ਼ਨ ਇਹ ਸੀ ਕਿ ਵੀ ਇਹ ਸ਼ਾਇਦ ਅਮਰੀਕਾ ਦੀ ਬਲੇਸਿੰਗ ਦੇ ਨਾਲ ਹੀ ਹੋਇਆ, ਹਾਲਾਂ ਹੁਣ ਵੀ ਹੋ ਸਕਦਾ ਬੰਗਲਾਦੇਸ਼ ਵੀ ਦੋਨਾਂ ਨੂੰ ਇੱਕੋ ਪਾਸੇ ਪਲੇ ਕਰ ਰਿਹਾ। ਲੇਕਿਨ ਜਿਸ ਤੇਜ਼ੀ ਨਾਲ ਮੁਹੰਮਦ ਯੂਨਸ ਜਿਹੜੇ ਚੀਫ ਐਡਵਾਈਜ਼ਰ ਨੇ ਔਰ ਚੀਨ ਦੇ ਦੌਰੇ ਤੇ ਗਏ ਔਰ ਉਹਨਾਂ ਨੇ ਚਾਈਨੀਜ਼ ਬਿਜ਼ਨਸ ਪੀਪਲ ਔਰ ਉਹਨਾਂ ਦੇ ਇਕੱਠ ਦੇ ਵਿੱਚ ਕਿਹਾ ਕਿ ਅਸੀਂ ਬੇ ਆਫ ਬੰਗਾਲ 'ਚ ਬੈਠੇ ਹੋਏ ਹਾਂ, ਬੰਗਾਲ ਦੀ ਖਾੜੀ ਸਮੁੰਦਰ ਦੇ ਮਾਲਕ ਹੈ, ਆਓ ਤੁਸੀਂ ਔਰ ਜਿਹੜਾ ਉਸ ਨੂੰ ਤੁਸੀਂ ਐਕਸਪਲੋਇਟ ਕਰੋ ਪੂਰਾ ਉਸ ਸਾਰਿਆਂ ਨੂੰ।
ਹੂੰ ਹੂੰ
ਉਦੋਂ ਵੀ ਇੰਡੀਅਨਸ ਨੂੰ ਬੜਾ ਲੱਗਾ ਕਿ ਜੀ ਇਹ ਕਿੱਥੋਂ ਸਮੁੰਦਰਾਂ ਦੇ ਮਾਲਕ ਬਣ ਗਏ।
ਹੂੰ।
ਹੁਣ ਜਦੋਂ ਕਿ ਇਹ ਮੁੱਠਭੇੜ ਚੱਲ ਰਹੀ ਸੀ, ਉਦੋਂ ਬੰਗਲਾਦੇਸ਼ ਦੇ ਇੱਕ ਸੀਨੀਅਰ ਐਡਵਾਈਜ਼ਰ ਨੇ, ਜਿਹੜਾ ਮੁਹੰਮਦ ਯੂਨਸ ਦਾ ਕਰੀਬੀ ਹੈ, ਉਹਨੇ ਕਿਹਾ ਵੀ ਜੇ ਇੰਡੀਆ ਨੇ ਫੁੱਲ ਸਕੇਲ ਪਾਕਿਸਤਾਨ ਤੇ ਹਮਲਾ ਕੀਤਾ ਤੇ ਚਾਈਨਾ ਜਿਹੜਾ ਸਿਲੀਗੁੜੀ ਤੋਂ, ਜਿਹੜਾ ਆਲਮੋਸਟ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਹੈ ਹੁਣ ਜਿਹੜਾ ਅਸੀਂ ਆਰਮੀ ਬੇਸ, ਜਿਹੜਾ ਅਬੰਡੈਂਟ ਆਰਮੀ ਬੇਸ ਸੀ ਸੈਕੰਡ ਵਰਲਡ ਵਾਰ ਤੋਂ ਬਾਅਦ, ਹੁਣ ਉਸ ਥਾਂ ਦੇ ਉੱਤੇ, ਹਾਲਾਂ ਉਹ ਟੈਰੀਟਰੀ ਬੰਗਲਾਦੇਸ਼ ਦੀ ਚ ਪੈਂਦਾ ਹੈ ਔਰ ਲੰਬਾ ਉਹਦਾ ਪਤਾ ਨਹੀਂ ਕਿੰਨੇ ਕਿਲੋਮੀਟਰ ਦਾ, ਅਸੀਂ ਇਹਨੂੰ ਸਾਂਝਾ ਕਰਾਂਗੇ ਕਿ ਉਹਨਾਂ ਦਾ ਰਨਵੇ ਹੈ, ਕਿੰਨਾ ਏਰੀਆ, ਕਿੰਨੇ ਹਜ਼ਾਰ ਏਕੜ ਦਾ।
ਹੂੰ
ਔਰ ਉਸ ਪੀਰੀਅਡ 'ਚ ਬ੍ਰਿਟਿਸ਼ਰਸ ਨੇ, ਕਿਉਂਕਿ ਜੈਪਨੀਜ਼ ਫੋਰਸਿਸ ਇਸ ਪਾਸਿਓਂ ਈਸਟ ਵੱਲੋਂ ਆ ਰਹੀਆਂ ਸੀ ਬਰਮਾ ਵੱਲੋਂ, ਦੂਜਾ ਬਰਮਾ ਦਾ ਵੀ ਕਾਫੀ ਹਿੱਸੇ ਤੇ ਇੱਕ ਸਟੇਜ ਤੇ ਜਾਪਾਨੀਆਂ ਨੇ ਕਬਜ਼ਾ ਕਰ ਲਿਆ ਸੀ, ਅੰਡੇਮਾਨ ਨਿਕੋਬਾਰ ਤੇ ਕਬਜ਼ਾ ਕਰ ਲਿਆ ਸੀ ਆਈਲੈਂਡ ਤੇ।
ਹੂੰ
ਸੋ ਉਸ ਏਅਰ ਬੇਸ ਨੂੰ ਉਦੋਂ ਯੂਜ਼ ਕੀਤਾ। ਫਿਰ ਜਦੋਂ ਸੰਤਾਲੀ ਚ ਵੰਡ ਹੋਈ ਭਾਰਤ ਪਾਕਿਸਤਾਨ ਦੀ, ਉਹ ਏਅਰ ਬੇਸ ਪਾਕਿਸਤਾਨ ਨੂੰ ਮਿਲਿਆ, ਫਿਰ ਬੰਗਲਾਦੇਸ਼ ਦੇ ਕੋਲ ਗਿਆ, ਪਰ ਅਬੰਡੈਂਟ ਸੀ। ਉਹਦੇ ਇੱਕ ਹਿੱਸੇ 'ਚ ਉਹਨਾਂ ਨੇ ਕੋਈ ਏਅਰ ਅਕੈਡਮੀ ਕਿ ਕੋਈ ਇਸ ਕਿਸਮ ਦਾ ਖੋਲ੍ਹਿਆ ਸੀ, ਉਹਦੀ ਵਰਤੋਂ ਨਹੀਂ ਕੀਤੀ। ਹੁਣ ਜਦੋਂ ਇਹ ਕਨਫਲਿਕਟ ਚੱਲ ਰਿਹਾ ਸੀ, ਅਚਾਨਕ ਪਹਿਲਾਂ ਤਾਂ ਹੁਣ ਮੁਹੰਮਦ ਯੂਨਸ ਖੁੱਲ੍ਹ ਕੇ ਪ੍ਰੋ ਪਾਕਿਸਤਾਨ ਵੀ ਹੈ, ਪ੍ਰੋ ਚਾਈਨਾ ਵੀ ਹੈ।
ਹੂੰ
ਹੁਣ ਇਹ ਜਿਹੜਾ ਅਲਾਇੰਸ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਮਹਿਜ਼ ਕੋਈ ਬਿਆਨਬਾਜ਼ੀ ਦੇਣ ਵਾਲਾ ਅਲਾਇੰਸ ਨਹੀਂ ਹੈ। ਔਰ ਇਹ ਜਿਹੜੀ ਡਿਵੈਲਪਮੈਂਟ ਜਿਹਨੂੰ ਇੰਡੀਆ ਦੇ ਇੱਕ ਦੋ ਪ੍ਰੋਮੀਨੈਂਟ, ਜਿਨ੍ਹਾਂ ਚ ਆਰਗੇਨਾਈਜ਼ਰ ਇਹਨਾਂ ਦਾ ਕਾਫੀ ਖਾਸਮ ਖਾਸਾ ਹੈ ਹਿੰਦੂਤਵੀਆਂ ਦਾ, ਉਹਨਾਂ ਨੇ ਇਹ ਆਰਟੀਕਲ ਦਿੱਤਾ ਹੈ ਕਿ ਵੀ ਚਾਈਨਾ ਉਸ ਇਹ ਜਿਹੜਾ ਲੈਲ ਮੋਨੀਹਾਰਟ ਏਅਰ ਬੇਸ ਹੈ, ਇਹਨੂੰ ਡਿਵੈਲਪ ਕਰ ਰਿਹਾ ਹੈ, ਬੰਗਲਾਦੇਸ਼ ਨੇ ਉਹਨੂੰ ਐਨਗੇਜ ਕੀਤਾ ਔਰ ਪਾਕਿਸਤਾਨੀ ਐਕਸਪਰਟ ਵੀ ਇਹ ਸਾਰੇ ਦੇ ਵਿੱਚ ਦੇਖੇ ਗਏ।
ਹੂੰ
ਹੁਣ ਮਤਲਬ ਇਹ ਹੈ ਕਿ ਵੀ ਇਕੱਲਾ ਗੱਲ ਇਹ ਨਹੀਂ ਹੈ ਵੀ ਵੈਸਟਰਨ ਸੈਕਟਰ ਦੇ ਉੱਤੇ ਜਾਂ ਕਸ਼ਮੀਰ ਦੇ ਉੱਤੇ ਜੋ ਕੁਝ ਹੋਇਆ ਇਹਨਾਂ ਤਿੰਨ ਦਿਨਾਂ 'ਚ, ਉਹਦੇ 'ਚ ਭਾਰਤ ਦਾ ਜਲੂਸ ਨਿਕਲਿਆ। ਚਾਈਨਾ ਨੇ ਆਲਰੇਡੀ ਤਿਆਰੀ ਕਰ ਲਈ। ਹੁਣ ਇਹ ਜਿਹੜਾ ਲੈਲ ਮੋਨਿਹਾਰ ਏਅਰ ਬੇਸ ਹੈ, ਇਹ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ, ਜਿਹਨੂੰ ਚਿਕਨ ਨੈਕ ਕਹਿੰਦੇ। ਹੁਣ ਚਿਕਨ ਨੈਕ ਜਿਹਨਾਂ ਨੂੰ ਪਤਾ ਵੀ ਐਂ ਉਂਗਲਾਂ ਨਾਲ ਹੀ ਤੁਸੀਂ ਉਹਦਾ ਮਰੋੜ ਦਿੰਦੇ ਹੋ, ਉਹਨੂੰ ਕੋਈ ਵੱਢਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ
ਉਹ ਇਵੇਂ ਹੈ, ਇਹ ਜਿਹੜਾ ਸਿਲੀਗੁੜੀ ਚਿਕਨ ਨੈਕ ਹੈ, ਇਹ ਜੇ ਕੱਟ ਆਫ ਕਰ ਦਿਓ ਤੇ ਭਾਰਤ ਦੀਆਂ ਅੱਠ ਸਟੇਟਾਂ, ਨੌ ਸੱਤ ਤਾਂ ਨਾਰਥ ਈਸਟ ਦੀਆਂ ਨੇ, ਜਿਹੜੀਆਂ ਯੂਜੂਅਲੀ ਅਸਾਮ, ਨਾਗਾਲੈਂਡ, ਮਨੀਪੁਰ, ਮਿਜ਼ੋਰਮ ਔਰ ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼, ਇਹ ਸਾਰੀਆਂ, ਮੇਘਾਲਿਆ ਗਿਣਾਈਆਂ ਜਾਂਦੀਆਂ ਨੇ। ਇੱਕ ਸਿੱਕਮ, ਸਿੱਕਮ ਭਾਵੇਂ ਉਹ ਜਦੋਂ ਨਾਰਥ ਈਸਟ ਕਿਹਾ ਜਾਂਦਾ, ਸੈਵਨ ਸਿਸਟਰਸ ਹੁੰਦਾ, ਪਰ ਇਹਦੇ 'ਚ ਅੱਠਵੀਂ ਵੀ ਸਿੱਕਮ ਦੀ ਵੀ ਜਿਹੜੀ ਸਪਲਾਈ ਲਾਈਨ ਜਾਂ ਦੂਜੀ ਹੈ, ਉਹ ਸਿਲੀਗੁੜੀ ਉਸ ਚਿਕਨ ਨੈਕ ਨਾਲ ਜੁੜੀ ਹੋਈ ਹੈ।
ਹੂੰ ਹੂੰ ਅੱਛਾ।
ਹੁਣ ਇੰਡੀਅਨ ਮੀਡੀਆ, ਹਾਲਾਂ ਬਹੁਤਾ ਉਹਨਾਂ ਨੇ ਇਹਦੀ ਘਬਰਾਹਟ ਨਹੀਂ ਦਿਖਾਈ ਹੈ, ਲੇਕਿਨ ਅੰਦਰੋਂ ਇਹਨਾਂ ਦੇ ਜਿਹੜੇ ਨੇ ਪਸੀਨੇ ਛੁੱਟੇ ਹੋਏ ਨੇ।
ਹੂੰ ਹੂੰ
ਔਰ ਇਹਨਾਂ ਦੀ ਆਰਗੇਨਾਈਜ਼ਰ ਨੇ ਹੈਡਲਾਈਨ ਦਿੱਤੀ ਹੈ, "Why is China trying to revive a dormant Lalmonirhat air base just twelve kilometer from India's border?"
We China all of a sudden ਇਹਨੂੰ ਕਿਉਂ ਰਿਵਾਈਵ ਕਰ ਰਿਹਾ ਹੈ। ਔਰ ਫਿਰ ਉਹਨੇ ਕਿਹਾ ਵੀ ਇਸ ਨੇ it has raised alarm in New Delhi, positioned near the strategic Siliguri corridor. This development could pose significantly security challenges for India's northeast. ਕਿ ਵੀ ਇਹ ਸਾਰੇ ਨੂੰ ਫਿਰ ਇਹਦਾ ਬੇਸ ਹੈ ਕਿ ਵੀ ਇਹ ਵਰਲਡ ਵਾਰ ਟੂ ਈਰਾ ਦੀ ਫੈਸਿਲਿਟੀ ਹੈ, ਇੰਡੀਆ ਬੰਗਲਾਦੇਸ਼ ਬਾਰਡਰ ਤੇ ਹੈ ਔਰ ਇਹ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਹੀ ਸਾਰਾ ਸਿਲੀਗੁੜੀ ਕੋਰੀਡੋਰ ਤੋਂ ਰਹਿ ਜਾਂਦਾ। ਇਹਨੂੰ ਚਿਕਨ ਨੈਕ ਕਹਿੰਦੇ ਨੇ। ਔਰ ਇਹਦੀ ਜਿਹੜੀ ਹੈ, ਇਹ ਜਿਹੜਾ ਚਿਕਨ ਨੈਕ ਹੈ, ਇਹ ਸਿਰਫ ਬਾਈ ਕਿਲੋਮੀਟਰ ਉਹਦੀ ਚੌੜਾਈ ਹੈ, ਜਿਹੜੇ ਇੰਡੀਆ ਦੀਆਂ ਨਾਰਥ ਈਸਟਰਨ ਸਟੇਟਾਂ ਨੂੰ ਮੇਨਲੈਂਡ ਨਾਲ ਜੋੜਦੀ ਹੈ। ਔਰ ਇਸ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਿਕਰ ਹੈ ਕਿ ਵੀ ਇਹ ਏਅਰ ਬੇਸ ਜਿਹੜਾ, ਜੇ ਇਸ ਦੀ ਡਿਵੈਲਪਮੈਂਟ ਹੁੰਦੀ ਹੈ, ਕਿਉਂਕਿ ਇਹ ਏਅਰ ਬੇਸ ਉੱਨੀ ਸੌ ਇਕੱਤੀ ਦੇ ਵਿੱਚ ਬ੍ਰਿਟਿਸ਼ ਕਲੋਨੀਅਲ ਗਵਰਨਮੈਂਟ ਨੇ ਬਣਾਇਆ ਸੀ ਕ੍ਰਿਟੀਕਲ ਮਿਲਟਰੀ ਦੇ ਬੇਸ ਦੇ ਤੌਰ ਤੇ, ਔਰ ਵਰਲਡ ਵਾਰ ਦੋ ਦੇ ਵਿੱਚ ਇਹਦਾ ਫਾਰਵਰਡ ਏਅਰ ਬੇਸ ਦੇ ਤੌਰ ਤੇ ਇਸ ਦਾ ਇਸਤੇਮਾਲ ਹੋਇਆ। ਔਰ ਇਹ ਜਿਹੜੀ ਹੈ ਇੱਕ ਹਜ਼ਾਰ ਇੱਕ ਸੌ ਛਿਆਹਠ ਏਕੜ ਹੈ ਜਿਹਦੇ 'ਚ ਫੈਲਿਆ ਹੋਇਆ, ਬਹੁਤ ਵੱਡਾ ਏਅਰ ਬੇਸ ਹੈ ਜਿਹਦੇ 'ਚ ਇਹਨਾਂ ਦੇ ਜਿਹੜੇ ਵੱਡੇ ਜਹਾਜ਼ ਨੇ ਉਹ ਵੀ ਲੈਂਡ ਕਰ ਸਕਦੇ ਨੇ।
ਹੂੰ ਹੂੰ
ਇੱਕ ਹਜ਼ਾਰ ਇੱਕ ਸੌ ਛਿਆਹਠ ਏਕੜ ਹੈ ਏਅਰ ਬੇਸ ਹੈ ਤੇ ਚਾਰ ਕਿਲੋਮੀਟਰ ਦਾ ਰਨਵੇ ਹੈ। ਹੁਣ ਗੱਲ ਕਰਨੀ ਨਹੀਂ ਹੁੰਦੀ, ਤੁਸੀਂ ਏਅਰਪੋਰਟ ਤੁਸੀਂ ਦੇਖਦੇ ਹੋ, ਜਦੋਂ ਜਹਾਜ਼ ਉਤਰਦਾ ਹੈ ਉਹਨੂੰ ਰਨਵੇ ਚਾਹੀਦਾ, ਉਹਨੇ ਜਦੋਂ ਤੱਕ ਹਾਲਟ ਕਰਨਾ ਉਹਨੇ ਭੱਜਣਾ।
ਹੂੰ
ਹੁਣ ਚਾਰ ਕਿਲੋਮੀਟਰ ਬਹੁਤ ਹੁੰਦਾ, ਇਹਦਾ ਮਤਲਬ ਹੈ ਵੀ ਵੱਡੇ ਜਿਹੜੇ ਪਲੇਨ ਨੇ, ਫੌਜੀ ਵੀ ਦੂਜੇ ਵੀ, ਔਰ ਕੁਝ ਦੇਰ ਇਹਨੂੰ ਸਿਵਿਲੀਅਨ ਪਲੇਨਸ ਲਈ ਵੀ ਇਸਤੇਮਾਲ ਉਹਨਾਂ ਨੇ ਅੰਗਰੇਜ਼ਾਂ ਨੇ ਕੀਤਾ।
ਹੂੰ
ਹੁਣ ਚਾਰ ਕਿਲੋਮੀਟਰ ਦਾ ਰਨਵੇ, ਇੱਕ ਹਜ਼ਾਰ ਇੱਕ ਸੌ ਛਿਆਹਠ ਏਕੜ ਜਿਹੜੀ ਹੈ ਉਹ ਇਹਦੇ ਸਪੈਨ ਹੈ, ਔਰ ਉਹਦਾ ਵੱਡਾ ਜਿਹੜਾ ਟਾਰਮੈਕ ਹੈ, ਇਸ ਦੇ ਨਾਲ ਜਿਹੜਾ ਇਹਦਾ ਮਤਲਬ ਹੈ ਕਿ ਇਹ ਵੱਡਾ ਇਨਫਰਾਸਟਰਕਚਰਲ ਐਸੈਟ ਹੈ। ਇਸ ਭਾਵੇਂ ਇਹਨੂੰ ਲੰਬੇ ਵਕਤ ਤੋਂ ਇਸ ਦਾ ਇਸਤੇਮਾਲ ਨਹੀਂ ਕੀਤਾ ਗਿਆ, ਔਰ ਇਹ ਫਿਰ ਹਿਸਟਰੀ ਹੈ ਕਿ ਵੀ ਇਹ ਜਿਹੜੀ ਹੈ ਬੰਗਲਾਦੇਸ਼ ਦਾ ਹਿੱਸਾ ਬਣਿਆ।
ਹੂੰ
ਔਰ ਫਿਰ ਮੁਹੰਮਦ ਯੂਨਸ ਨੂੰ ਕੋਟ ਕੀਤਾ ਵੀ ਉਹਨੇ ਜਾ ਕੇ ਜਿਹੜਾ ਕਿਹਾ ਸੀ ਕਿ ਤੁਸੀਂ ਆਓ, ਸਮੁੰਦਰਾਂ ਦੇ ਅਸੀਂ ਮਾਲਕ ਬੈਠੇ ਹਾਂ, ਉਹਨੇ ਕਿਹਾ ਵੀ ਹੁਣ ਇਹਦਾ ਪਿਛੋਕੜ ਵੀ ਇਹ ਹੈ ਕਿ ਵੀ ਜੇ ਇਸ ਏਅਰ ਬੇਸ ਤੇ ਆ ਕੇ ਚੀਨ ਬੈਠ ਗਿਆ, ਜਿਹੜਾ ਕਿ ਬੈਠਾ ਆਲਰੇਡੀ, ਜਦੋਂ ਹੁਣ ਵਿਜ਼ੀਬਿਲਟੀ ਹੋਈ ਹੈ, ਉਹਨਾਂ ਨੇ ਕਿਹਾ ਕਿ ਵੀ ਇਹ ਆਲਰੇਡੀ ਜਿਹੜੀ ਹੈ ਚਾਈਨੀਜ਼ ਆਫੀਸ਼ੀਅਲਸ ਨੇ ਉਹ ਲਾਲ ਮੋਨੀਹਾਰ ਏਅਰ ਬੇਸ ਦੇ ਉੱਤੇ ਉਹਨਾਂ ਨੇ ਵਿਜ਼ਿਟ ਕੀਤਾ ਔਰ ਇਹਦੇ ਤੋਂ ਇਹਨਾਂ ਨੂੰ ਇੰਡੀਆ ਨੂੰ ਬੀਜਿੰਗ ਦੇ ਇੰਟੈਂਸ਼ਨਸ ਤੇ ਸ਼ੱਕ ਹੋਇਆ ਔਰ ਉਹਨਾਂ ਨੂੰ ਇਹ ਲੱਗਦਾ ਕਿ ਵੀ ਇਹ ਜਿਹੜਾ ਏਅਰ ਬੇਸ ਸਿਲੀਗੁੜੀ ਕੋਰੀਡੋਰ ਦੇ ਇੰਨਾ ਨੇੜੇ ਹੈ, ਕੁਝ ਵੀ ਵਾਪਰ ਸਕਦਾ ਹੈ।
ਹੂੰ
ਫਿਰ ਇਸ ਦੇ ਉੱਤੇ ਡਿਸਕਸ਼ਨਸ ਨੇ ਕਿ ਸਟ੍ਰੈਟੇਜਿਕ ਇੰਪਲੀਕੇਸ਼ਨਸ ਨੇ ਇੰਡੀਆ ਦੇ ਨਾਰਥ ਈਸਟ ਲਈ ਔਰ ਜਿਹੜਾ ਉਹ ਬ੍ਰੌਡਰ ਇੰਟਰਸਟ ਬੰਗਲਾਦੇਸ਼ ਤੇ ਹੋਣਗੇ ਕਿ ਨਹੀਂ, ਔਰ ਪਾਕਿਸਤਾਨ ਦਾ ਰੋਲ ਵੀ ਇਹਦੇ 'ਚ ਹੈ। ਉਹਦੇ 'ਚ ਉਹਨਾਂ ਨੇ ਕਿਹਾ ਵੀ adding another layer of Complexity. Reports suggest that a Pakistani company may be engaged in a subcontractor for the Lalmonirhat Air Base project, with work expectedly to commence in October twenty twenty-five.
ਹੂੰ
ਕਿ ਆ ਅਕਤੂਬਰ ਆ ਗਿਆ, ਉਹਦੇ 'ਚ ਉਹਦੇ ਤੇ ਕੰਮ ਸ਼ੁਰੂ ਹੋਣਾ ਔਰ ਜਿਹੜੀ ਪਾਕਿਸਤਾਨੀ ਕੰਪਨੀ ਹੈ ਉਹਨੂੰ ਇਨਵੋਲਵ ਕੀਤਾ ਉਹਦੇ 'ਚ। ਜਿਹੜਾ ਚਾਈਨੀਜ਼ ਵਿਜ਼ਿਟ ਤੋਂ ਪਹਿਲਾਂ ਉਹਨਾਂ ਨੇ ਕਿਹਾ, Pakistani military intelligence delegation reportedly inspected border areas in Bangladesh, raising suspicions about coordinated efforts between China, Pakistan and Bangladesh to counterbalance India's influence in the region.
ਹੂੰ
ਹੁਣ ਇਸ ਤੋਂ ਵੱਡਾ ਤਾਂ ਕੋਈ ਹੋਰ ਸਬੂਤ ਨਹੀਂ ਚਾਹੀਦਾ। ਔਰ ਇਹ ਸਾਰੇ ਦੇ ਚੱਲਦੇ ਆ ਮੈਂ ਦੇਖਦਾ ਵੀ ਅੱਗੇ ਕਦੇ ਪਾਕਿਸਤਾਨ ਨੇ ਅਰੁਣਾਚਲ ਪ੍ਰਦੇਸ਼ ਦੇ ਉੱਤੇ ਕੋਈ ਸਟੇਟਮੈਂਟ ਨਹੀਂ ਸੀ ਦਿੱਤੀ, ਹਾਲਾਂ ਚਾਈਨਾ ਨਾਲ। ਹੁਣ Pakistan backs China stance on Arunachal Pradesh amid regional tensions. ਪਿਛਲੇ ਦਿਨਾਂ 'ਚ ਜਦੋਂ ਇਹਨਾਂ ਦੇ ਬਰੀਫਿੰਗ ਕੀਤੀ ਫੋਰਨ ਆਫਿਸ ਸਪੋਕਸਪਰਸਨ ਸ਼ਫਕਤ ਅਲੀ ਖਾਨ ਨੇ, ਤੇ ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਵੀ ਅਸੀਂ ਚਾਈਨਾ ਦੀ ਜਿਹੜੀ ਪੋਜੀਸ਼ਨ ਹੈ ਅਰੁਣਾਚਲ ਪ੍ਰਦੇਸ਼, ਜਿਹੜਾ ਕਿ ਜਿਹਨੂੰ ਕਿ ਚੀਨ ਵਾਲੇ ਸਾਊਥ ਤਿੱਬਤ ਕਹਿੰਦੇ ਨੇ, ਅਸੀਂ ਫੁੱਲੀ ਸਪੋਰਟ ਕਰਦੇ ਹਾਂ।
ਹੂੰ
ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਅਰੁਣਾਚਲ ਪ੍ਰਦੇਸ਼ ਹੈ ਇਹ ਚਾਈਨਾ ਦਾ ਹੈ। ਔਰ ਇਸ ਤੋਂ ਇਹ ਲੱਗਦਾ ਕਿ ਵੀ ਹੁਣ ਖੁੱਲ੍ਹ ਕੇ ਨਾਰਥ ਈਸਟ ਦਾ ਜਿਹੜਾ ਇਹ ਤਾਂ ਉਹਨਾਂ ਨੇ ਚੀਨ ਨੇ ਪਹਿਲਾ ਝਟਕਾ ਜਦੋਂ ਦਿੱਤਾ, ਉਹਦੇ 'ਚ ਇਹੀ ਹੋਣਾ ਕਿ ਉਹਨਾਂ ਨੇ ਕੁੱਕੜ ਦਾ ਦੀ ਧੌਣ ਮਰੋੜ ਦੇਣੀ ਹੈ। ਤੇ ਸੱਤੋਂ ਉਹ ਸਟੇਟਾਂ ਜਿੱਥੇ ਆਲਰੇਡੀ ਫਰੀਡਮ ਮੂਵਮੈਂਟਸ ਨੇ। ਹਾਂ, ਸ਼ੇਖ ਹਸੀਨਾ ਜਦੋਂ ਬੰਗਲਾਦੇਸ਼ ਬੈਠੀ ਸੀ ਦੋ ਹਜ਼ਾਰ ਨੌਂ 'ਚ, ਇੰਡੀਆ ਨੇ ਉਹਨੂੰ ਇਸਤੇਮਾਲ ਕਰਕੇ ਉਹ ਮਨੀਪੁਰ ਦੀ ਹੋਏ, ਨਾਗਾਲੈਂਡ ਹੋਏ, ਮਿਜ਼ੋਰਮ ਹੋਏ, ਉਹ ਸਾਰੇ 'ਚ ਉਹਨਾਂ ਨੂੰ ਕ੍ਰਸ਼ ਕਰਤਾ ਸੀ। ਪਰ ਹੁਣ ਉਹਨਾਂ ਸਾਰਿਆਂ ਨੇ ਮਨੀਪੁਰ ਦੇ ਵਿੱਚ ਤਾਂ
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ। ਇੱਥੇ ਜੀ ਬੰਗਲਾਦੇਸ਼, ਪਾਕਿਸਤਾਨ, ਚਾਈਨਾ ਤੇ ਨਾਲ ਹੀ ਸਿੱਖਾਂ ਦੀ ਸਪੋਰਟ ਵੀ ਸਾਹਮਣੇ ਆ ਗਈ ਹੈ। ਤੇ ਇੱਥੇ ਕੋਈ ਵੀ ਚੀਜ਼ ਇਹੋ ਜਿਹੀ ਹੁੰਦੀ ਹੈ ਤੇ ਇੰਡੀਆ ਨੂੰ ਇਹਦੀ ਵਜ੍ਹਾ ਤੋਂ ਵੱਡਾ ਨੁਕਸਾਨ ਉਠਾਉਣਾ ਪੈ ਜਾਂਦਾ ਪੈ ਜਾਏਗਾ, ਕਿਉਂਕਿ ਇੱਥੇ ਆਲਰੇਡੀ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਸੈਪਰੇਟ ਮੂਵਮੈਂਟਸ ਨੇ, ਉਹ ਬਹੁਤ ਜ਼ਿਆਦਾ ਜਿਹੜਾ ਨਾ ਤੇਜ਼ੀ ਫੜਦੀਆਂ ਪਈਆਂ ਨੇ ਤੇ ਉਹ ਵੱਧਦੀਆਂ ਜਾਂਦੀਆਂ ਪਈਆਂ ਨੇ। ਇਹ ਮੂਵਮੈਂਟਸ ਜਿਹੜੀਆਂ ਨੇ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਤੇ ਇੱਥੇ ਜਿੰਜ ਹੀ ਕਿਸੇ ਨੂੰ ਮੌਕਾ ਮਿਲਿਆ ਤੇ ਜ਼ਾਹਿਰ ਜਿਹੀ ਗੱਲ ਹੈ, ਸਟੇਟਸ ਦਾ ਇਹੀ ਇਰਾਦਾ ਕਿ ਉਹ ਭਾਰਤ ਦਾ ਸਾਥ ਨਹੀਂ ਦੇਣਗੀਆਂ। ਤੇ ਇੱਥੇ ਸਿੱਖ ਵੀ ਅਗਰ ਭਾਰਤ ਦਾ ਸਾਥ ਨਹੀਂ ਦਿੰਦੇ ਤੇ ਜ਼ਾਹਿਰ ਜਿਹੀ ਗੱਲ ਹੈ, ਉਹ ਆਪਣੀ ਇੱਕ ਸਟੇਟ ਬਣਾਉਣ 'ਚ ਕਾਮਯਾਬ ਹੋ ਜਾਣਗੇ ਤੇ ਐਂਡ ਐਜ ਇੰਡੀਆ ਦੇ ਜਿਹੜੇ ਨੇ ਟੋਟੇ ਟੋਟੇ ਹੋ ਸਕਦੇ ਨੇ। ਇਸ ਚੀਜ਼ ਨੂੰ ਇੰਡੀਆ ਨੂੰ ਸੋਚਣਾ ਚਾਹੀਦਾ ਕਿ ਤਮਾਮ ਰਿਆਸਤਾਂ ਨੂੰ ਇਕੱਠੇ ਮਿਲ ਕੇ ਚਲਾਉਣਾ ਚਾਹੀਦਾ, ਅਗਰ ਇੰਡੀਆ ਚਾਹੁੰਦਾ ਕਿ ਭਾਰਤ ਜਿਹੜਾ ਉਹਦੇ ਵਿੱਚ ਕਿਸੇ ਕਿਸਮ ਦਾ ਇਖਤਲਾਫ ਪੈਦਾ ਨਾ ਹੋਏ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।